ਬਾਦਲ ਸਾਹਿਬ ਆ ਲਓ ਜੀ, ਲਓ ਜੀ, ਥੋੜਾ ਜਿਹਾ। ਹਾਂਜੀ,
ਠੀਕ ਹੈ, ਸਾਰਾ ਕੁਝ ਫਿਲਹਾਲ ਹੁਣ ਠੀਕ।
ਬਹੁਤ ਵਧੀਆ ਚੱਲ ਰਿਹਾ ਜੀ।
ਤੁਹਾਡੇ ਦਰਸ਼ਨ ਹੋ ਗਏ ਜੀ, ਫੁੱਲ ਵਰਗੇ ਆ ਜੀ।
ਨਾ, ਵਧੀਆ ਚੱਲਦਾ ਜੀ, ਵਧੀਆ ਚੱਲਦਾ।
ਇਲਾਕੇ ਦਾ ਬਹੁਤ।
ਉੱਥੇ ਪ੍ਰਧਾਨ ਜੀ 6000 ਲੀਟਰ ਡੀਜ਼ਲ ਦੇ ਆਏ, ਤਾਰ ਤੂਰ ਵਾਸਤੇ, ਜੰਗਲ ਵਾਸਤੇ 2 ਲੱਖ ਰੁਪਏ ਕੈਸ਼ ਦੇ ਆਏ।
ਠੀਕ ਹੈ ਜੀ, ਬਹੁਤ।
ਹੋਰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ ਉੱਥੇ, ਜਦੇ ਪ੍ਰਧਾਨ ਜੀ ਵੱਲੋਂ ਪੁੱਜਦਾ ਕਰਿਆ ਜਾਊਗਾ।
ਠੀਕ ਹੈ ਜੀ।
ਬੋਲੇ ਸੋਨਿਆ।
ਯਾਰ, ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਜਿਵੇਂ ਤੁਸੀਂ ਜੂਝੇ ਹੋ, ਮਤਲਬ ਕਿਸੇ ਆਹ ਚੀਜ਼ ਕਿਸੇ ਹੋਰ ਸੂਬੇ 'ਚ ਹੁੰਦੀ ਨਾ, ਉਹਨੇ ਡੁੱਬ ਡੱਬ ਜਾਣਾ ਸੀ।
ਸਹੀ ਗੱਲ ਹੈ ਜੀ, ਸਹੀ ਗੱਲ।
ਆਹ ਤਾਂ ਆਪਣੀ ਜਿਹੜੀ ਖਾਲਸਾ ਕੌਮ ਦੀ ਜਿਹੜੀ ਸਪਿਰਿਟ ਹੈ। ਦੇਖੋ, ਨਾ ਸੈਂਟਰ ਨੇ ਹੈਲਪ ਕੀਤਾ, ਨਾ ਸੂਬੇ ਨੇ ਕੀਤਾ, ਆਹ ਤਾਂ ਲੋਕਾਂ ਨੇ ਆਪਣੇ ਆਪ ਨੂੰ।
ਉਹ ਵੀ ਆ ਜਾਂਦੇ ਸੀ ਇੱਥੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਕਹਿ ਰਹੇ ਹੋ? ਕੀ ਕਹਿ ਰਹੇ ਹੋ?
ਅਸੀਂ ਤਾਂ ਆਪ ਸਭ ਨੂੰ ਰਿਕੁਐਸਟ ਕਰਦੇ ਹਾਂ ਵੀ ਜਿਹੜੀਆਂ ਆਪਣੀਆਂ ਖੇਤਰੀ ਪਾਰਟੀਆਂ ਨੇ, ਉਹਨਾਂ ਬਿਨਾਂ ਆਪਣੀ ਕੋਈ ਨਹੀਂ ਸਾਰ ਲੈ ਸਕਦਾ ਜੀ। ਖਾਸ ਕਰਕੇ ਜੀ ਤੁਹਾਡਾ ਬਹੁਤ ਧੰਨਵਾਦ ਹੈ ਜੀ।
ਆਪਣਾ ਇਲਾਕਾ ਠੀਕ ਹੈ ਜੀ ਉੱਧਰ?
ਯਾਰ, ਹੁਣ ਨਾ ਘੱਗਰ ਦਾ ਪਾਣੀ, ਹਾਂਜੀ, ਹੁਣ ਸਾਡੇ ਉਧਰ ਸੰਗਰੂਰ ਸਾਈਡ ਤੇ ਹੁਣ ਮਾਰ ਕਰ ਰਿਹਾ। ਮੈਂ ਹੁਣ ਚੱਲਿਆ ਉਧਰ।
ਠੀਕ ਹੈ ਜੀ।
ਮੈਂ ਉਧਰ ਸੰਗਰੂਰ ਮੂਨਕ ਉਧਰ ਚੱਲਿਆ ਉੱਥੇ।
ਚਲੋ, ਸਿਆਸਤ ਦੀ ਗੱਲ, ਸਿਆਸਤ ਪ੍ਰਧਾਨ, ਸੁਣੋ, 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 ਸੁਣੋ।
ਬਸ ਝਾੜੂ।
ਨਹੀਂ ਨਹੀਂ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਆਪ
ਮਾਰਾ ਲਾ ਲਓ, ਪਬਲਿਕ ਇਕੱਠੀ ਹੈ ਦੋ।
ਆਜੋ, ਆਜੋ, ਆਜੋ,
ਉਧਰ ਲਾ ਲਾ।
ਆਜੋ, ਆਜੋ, ਆਜੋ।
ਇੱਥੇ ਕੋਈ ਬਾਦਲ ਸਾਹਿਬ ਆ ਲਓ ਜੀ, ਲਓ ਜੀ, ਥੋੜਾ ਜਿਹਾ। ਹਾਂਜੀ,
ਠੀਕ ਹੈ, ਸਾਰਾ ਕੁਝ ਫਿਲਹਾਲ ਹੁਣ ਠੀਕ।
ਬਹੁਤ ਵਧੀਆ ਚੱਲ ਰਿਹਾ ਜੀ।
ਤੁਹਾਡੇ ਦਰਸ਼ਨ ਹੋ ਗਏ ਜੀ, ਫੁੱਲ ਵਰਗੇ ਆ ਜੀ।
ਨਾ, ਵਧੀਆ ਚੱਲਦਾ ਜੀ, ਵਧੀਆ ਚੱਲਦਾ।
ਇਲਾਕੇ ਦਾ ਬਹੁਤ।
ਉੱਥੇ ਪ੍ਰਧਾਨ ਜੀ 6000 ਲੀਟਰ ਡੀਜ਼ਲ ਦੇ ਆਏ, ਤਾਰ ਤੂਰ ਵਾਸਤੇ, ਜੰਗਲ ਵਾਸਤੇ 2 ਲੱਖ ਰੁਪਏ ਕੈਸ਼ ਦੇ ਆਏ।
ਠੀਕ ਹੈ ਜੀ, ਬਹੁਤ।
ਹੋਰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ ਉੱਥੇ, ਜਦੇ ਪ੍ਰਧਾਨ ਜੀ ਵੱਲੋਂ ਪੁੱਜਦਾ ਕਰਿਆ ਜਾਊਗਾ।
ਠੀਕ ਹੈ ਜੀ।
ਬੋਲੇ ਸੋਨਿਆ।
ਯਾਰ, ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਜਿਵੇਂ ਤੁਸੀਂ ਜੂਝੇ ਹੋ, ਮਤਲਬ ਕਿਸੇ ਆਹ ਚੀਜ਼ ਕਿਸੇ ਹੋਰ ਸੂਬੇ 'ਚ ਹੁੰਦੀ ਨਾ, ਉਹਨੇ ਡੁੱਬ ਡੱਬ ਜਾਣਾ ਸੀ।
ਸਹੀ ਗੱਲ ਹੈ ਜੀ, ਸਹੀ ਗੱਲ।
ਆਹ ਤਾਂ ਆਪਣੀ ਜਿਹੜੀ ਖਾਲਸਾ ਕੌਮ ਦੀ ਜਿਹੜੀ ਸਪਿਰਿਟ ਹੈ। ਦੇਖੋ, ਨਾ ਸੈਂਟਰ ਨੇ ਹੈਲਪ ਕੀਤਾ, ਨਾ ਸੂਬੇ ਨੇ ਕੀਤਾ, ਆਹ ਤਾਂ ਲੋਕਾਂ ਨੇ ਆਪਣੇ ਆਪ ਨੂੰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਕਹਿ ਰਹੇ ਹੋ? ਕੀ ਕਹਿ ਰਹੇ ਹੋ?
ਅਸੀਂ ਤਾਂ ਆਪ ਸਭ ਨੂੰ ਰਿਕੁਐਸਟ ਕਰਦੇ ਹਾਂ ਵੀ ਜਿਹੜੀਆਂ ਆਪਣੀਆਂ ਖੇਤਰੀ ਪਾਰਟੀਆਂ ਨੇ, ਉਹਨਾਂ ਬਿਨਾਂ ਆਪਣੀ ਕੋਈ ਨਹੀਂ ਸਾਰ ਲੈ ਸਕਦਾ ਜੀ। ਖਾਸ ਕਰਕੇ ਜੀ ਤੁਹਾਡਾ ਬਹੁਤ ਧੰਨਵਾਦ ਹੈ ਜੀ।
ਆਪਣਾ ਇਲਾਕਾ ਠੀਕ ਹੈ ਜੀ ਉੱਧਰ?
ਯਾਰ, ਹੁਣ ਨਾ ਘੱਗਰ ਦਾ ਪਾਣੀ, ਹੁਣ ਸਾਡੇ ਉਧਰ ਸੰਗਰੂਰ ਸਾਈਡ ਤੇ ਹੁਣ ਮਾਰ ਕਰ ਰਿਹਾ।
ਹਾਂਜੀ,
ਮੈਂ ਹੁਣ ਚੱਲਿਆ ਉਧਰ।
ਠੀਕ ਹੈ ਜੀ।
ਮੈਂ ਉਧਰ ਸੰਗਰੂਰ ਮੂਨਕ ਉਧਰ ਚੱਲਿਆ ਉੱਥੇ।
ਚਲੋ, ਸਿਆਸਤ ਦੀ ਗੱਲ, ਪ੍ਰਧਾਨ, ਸੁਣੋ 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 ਸੁਣੋ।
ਨਹੀਂ ਨਹੀਂ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਆਪ
ਮਾਰਾ ਲਾ ਲਓ, ਪਬਲਿਕ ਇਕੱਠੀ ਹੈ।
ਆਜੋ, ਆਜੋ, ਆਜੋ। ਉਧਰ ਲਾ ਲਾ।
ਆਜੋ, ਆਜੋ, ਆਜੋ।
ਇੱਥੇ ਇੱਥੇ
ਬਾਦਲ ਸਾਹਿਬ, ਆ ਲਓ ਜੀ, ਲਓ ਜੀ, ਥੋੜਾ ਜਿਹਾ। ਹਾਂਜੀ, ਠੀਕ
ਠੀਕ ਆ ਸਾਰਾ ਕੁਝ।
ਬਹੁਤ ਵਧੀਆ ਚੱਲ ਰਿਹਾ ਜੀ।
ਤੁਹਾਡੇ ਦਰਸ਼ਨ ਹੋ ਗਏ ਜੀ, ਫੁੱਲ ਵਰਗੇ ਆ ਜੀ।
ਨਾ, ਵਧੀਆ ਚੱਲਦਾ ਜੀ, ਵਧੀਆ ਚੱਲਦਾ।
ਇਲਾਕੇ ਦਾ ਬਹੁਤ
ਉੱਥੇ ਪ੍ਰਧਾਨ ਜੀ 6000 ਲੀਟਰ ਡੀਜ਼ਲ ਦੇ ਆਏ, ਤਾਰ ਤੂਰ ਵਾਸਤੇ, ਜੰਗਲ ਵਾਸਤੇ 2 ਲੱਖ ਰੁਪਏ ਕੈਸ਼ ਦੇ ਆਏ।
ਠੀਕ ਹੈ ਜੀ।
ਹੋਰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ ਉੱਥੇ, ਜਦੇ ਪ੍ਰਧਾਨ ਜੀ ਵੱਲੋਂ ਪੁੱਛਦਾ ਕਰਿਆ ਜਾਊਗਾ।
ਠੀਕ ਹੈ ਜੀ।
ਬੋਲੇ ਸੋ ਨਿਹਾਲ।
ਯਾਰ, ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਜਿਵੇਂ ਤੁਸੀਂ ਜੂਝੇ ਹੋ, ਮਤਲਬ ਕਿਸੇ ਆਹ ਚੀਜ਼ ਕਿਸੇ ਹੋਰ ਸੂਬੇ 'ਚ ਹੁੰਦੀ ਨਾ, ਉਹਨੇ ਡੁੱਬ ਡੱਬ ਜਾਣਾ ਸੀ।
ਸਹੀ ਗੱਲ ਹੈ ਜੀ, ਸਹੀ ਗੱਲ।
ਆਹ ਤਾਂ ਆਪਣੀ ਜਿਹੜੀ ਖਾਲਸਾ ਕੌਮ ਦੀ ਜਿਹੜੀ ਸਪਿਰਿਟ ਹੈ। ਬਿਲਕੁਲ ਬਿਲਕੁਲ। ਦੇਖੋ, ਨਾ ਸੈਂਟਰ ਨੇ ਹੈਲਪ ਕੀਤਾ, ਨਾ ਸੂਬੇ ਨੇ ਕੀਤਾ, ਆਹ ਤਾਂ ਲੋਕਾਂ ਨੇ ਆਪਣੇ ਆਪ ਨੂੰ।
ਨਾ ਸ਼ਹੀਦਾਂ ਦੀ ਧਰਤੀ ਆ ਜੀ ਬਹੁਤ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਕਹਿ ਰਹੇ ਹੋ? ਕੀ ਕਹਿ ਰਹੇ ਹੋ?
ਅਸੀਂ ਤਾਂ ਆਪ ਸਭ ਨੂੰ ਰਿਕੁਐਸਟ ਕਰਦੇ ਹਾਂ ਵੀ ਜਿਹੜੀਆਂ ਆਪਣੀਆਂ ਖੇਤਰੀ ਪਾਰਟੀਆਂ ਨੇ, ਉਹਨਾਂ ਬਿਨਾਂ ਆਪਣੀ ਕੋਈ ਨਹੀਂ ਸਾਰ ਲੈ ਸਕਦਾ ਜੀ। ਖਾਸ ਕਰਕੇ ਜੀ ਤੁਹਾਡਾ ਬਹੁਤ ਧੰਨਵਾਦ ਹੈ ਜੀ।
ਆਪਣਾ ਇਲਾਕਾ ਠੀਕ ਹੈ ਜੀ ਉੱਧਰ?
ਯਾਰ, ਹੁਣ ਨਾ ਘੱਗਰ ਦਾ ਪਾਣੀ, ਹੁਣ ਸਾਡੇ ਉਧਰ ਸੰਗਰੂਰ ਸਾਈਡ ਤੇ ਹੁਣ ਮਾਰ ਕਰ ਰਿਹਾ।
ਹਾਂਜੀ,
ਮੈਂ ਹੁਣ ਚੱਲਿਆ ਉਧਰ।
ਠੀਕ ਹੈ ਜੀ।
ਮੈਂ ਉਧਰ ਸੰਗਰੂਰ ਮੂਨਕ ਉਧਰ ਚੱਲਿਆ ਉੱਥੇ।
ਚਲੋ, ਸਿਆਸਤ ਦੀ ਗੱਲ, ਪ੍ਰਧਾਨ, ਸੁਣੋ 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 ਸੁਣੋ।
ਨਹੀਂ ਨਹੀਂ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਆਪ
ਮਾਰਾ ਲਾ ਲਓ, ਪਬਲਿਕ ਇਕੱਠੀ ਹੈ।
ਆਜੋ, ਆਜੋ, ਆਜੋ। ਉਧਰ ਲਾ ਲਾ।
ਆਜੋ, ਆਜੋ, ਆਜੋ।
ਇੱਥੇ ਇੱਥੇ
ਬਾਦਲ ਸਾਹਿਬ, ਆ ਲਓ ਜੀ, ਲਓ ਜੀ, ਥੋੜਾ ਜਿਹਾ। ਹਾਂਜੀ, ਠੀਕ।
ਠੀਕ ਹੈ, ਸਾਰਾ ਕੁਝ ਫਿਲਹਾਲ ਬਹੁਤ ਵਧੀਆ ਚੱਲ ਰਿਹਾ ਜੀ।
ਤੁਹਾਡੇ ਦਰਸ਼ਨ ਹੋ ਗਏ ਜੀ, ਫੁੱਲ ਮਾਰ ਕੇ ਆ ਜੀ।
ਨਾ, ਵਧੀਆ ਚੱਲਦਾ ਜੀ, ਵਧੀਆ ਚੱਲਦਾ।
ਇਲਾਕੇ ਦਾ ਬਹੁਤ ਉੱਥੇ ਤਾਂ ਗਏ ਆ।
ਉੱਥੇ ਪ੍ਰਧਾਨ ਜੀ 6000 ਲੀਟਰ ਡੀਜ਼ਲ ਦੇ ਆਏ, ਤਾਰ ਤੂਰ ਵਾਸਤੇ, ਜੰਗਲ ਵਾਸਤੇ 2 ਲੱਖ ਰੁਪਏ ਕੈਸ਼ ਦੇ ਆਏ।
ਠੀਕ ਹੈ ਜੀ।
ਹੋਰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ ਉੱਥੇ, ਜਦੇ ਪ੍ਰਧਾਨ ਜੀ ਵੱਲੋਂ ਪੁੱਛਦਾ ਕਰਿਆ ਜਾਊਗਾ।
ਠੀਕ ਹੈ ਜੀ।
ਬੋਲੇ ਸੋਨਿਹਾ।
ਯਾਰ, ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਜਿਵੇਂ ਤੁਸੀਂ ਜੂਝੇ ਹੋ, ਮਤਲਬ ਕਿਸੇ ਆਹ ਚੀਜ਼ ਕਿਸੇ ਹੋਰ ਸੂਬੇ 'ਚ ਹੁੰਦੀ ਨਾ, ਉਹਨੇ ਡੁੱਬ ਡੱਬ ਜਾਣਾ ਸੀ।
ਸਹੀ ਗੱਲ ਹੈ ਜੀ, ਸਹੀ ਗੱਲ।
ਆਹ ਤਾਂ ਆਪਣੀ ਜਿਹੜੀ ਖਾਲਸਾ ਕੌਮ ਦੀ ਜਿਹੜੀ ਸਪਿਰਿਟ ਹੈ। ਬਿਲਕੁਲ ਬਿਲਕੁਲ। ਦੇਖੋ, ਨਾ ਸੈਂਟਰ ਨੇ ਹੈਲਪ ਕੀਤਾ, ਨਾ ਸੂਬੇ ਨੇ ਕੀਤਾ, ਆਹ ਤਾਂ ਲੋਕਾਂ ਨੇ ਆਪਣੇ ਆਪ ਨੂੰ।
ਨਾ ਸ਼ਹੀਦਾਂ ਦੀ ਧਰਤੀ ਹੈ ਜੀ ਬਹੁਤ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਕਹਿ ਰਹੇ ਹੋ? ਕੀ ਕਹਿ ਰਹੇ ਹੋ?
ਅਸੀਂ ਤਾਂ ਆਪ ਸਭ ਨੂੰ ਰਿਕੁਐਸਟ ਕਰਦੇ ਹਾਂ ਵੀ ਜਿਹੜੀਆਂ ਆਪਣੀਆਂ ਖੇਤਰੀ ਪਾਰਟੀਆਂ ਨੇ, ਉਹਨਾਂ ਬਿਨਾਂ ਆਪਣੀ ਕੋਈ ਨਹੀਂ ਸਾਰ ਲੈ ਸਕਦਾ ਜੀ। ਖਾਸ ਕਰਕੇ ਜੀ ਤੁਹਾਡਾ ਬਹੁਤ ਧੰਨਵਾਦ ਹੈ ਜੀ।
ਆਪਣਾ ਇਲਾਕਾ ਠੀਕ ਹੈ ਜੀ ਉੱਧਰ?
ਯਾਰ, ਹੁਣ ਨਾ ਘੱਗਰ ਦਾ ਪਾਣੀ, ਹਾਂਜੀ, ਹੁਣ ਸਾਡੇ ਉਧਰ ਸੰਗਰੂਰ ਸਾਈਡ ਤੇ ਹੁਣ ਮਾਰ ਕਰ ਰਿਹਾ। ਮੈਂ ਹੁਣ ਚੱਲਿਆ ਉਧਰ।
ਠੀਕ ਹੈ ਜੀ।
ਮੈਂ ਉਧਰ ਸੰਗਰੂਰ ਮੂਨਕ ਉਧਰ ਚੱਲਿਆ ਉੱਥੇ।
ਚਲੋ, ਸਿਆਸਤ ਦੀ ਗੱਲ, ਪ੍ਰਧਾਨ, ਸੁਣੋ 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 ਸੁਣੋ।
ਬਸ ਝਾੜੂ।
ਨਹੀਂ ਨਹੀਂ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਆਪ
ਮਹਾਰਾਜ, ਲਾ ਲਓ, ਪਬਲਿਕ ਇਕੱਠੀ ਹੈ ਦੋ।
ਆਜੋ ਆਜੋ ਆਜੋ, ਉਧਰ ਲਾ ਲਾ।
ਆਜੋ ਆਜੋ ਆਜੋ।
ਇੱਥੇ ਇੱਥੇ ਕੋਈ
ਪਬਲਿਕ ਇਲਾਕਾ ਹੀ। ਬਾਦਲ ਸਾਹਿਬ, ਆ ਲਓ ਜੀ, ਲਓ ਜੀ, ਥੋੜਾ ਜਿਹਾ। ਹਾਂਜੀ,
ਠੀਕ ਹੈ, ਸਾਰਾ ਕੁਝ ਫਿਲਹਾਲ ਤੁਹਾਡੇ ਦਰਸ਼ਨ ਹੋ ਗਏ ਜੀ, ਫੁੱਲ ਮਾਰ ਕੇ ਆ ਜੀ।
ਬਹੁਤ ਵਧੀਆ ਚੱਲ ਰਿਹਾ ਜੀ। ਨਾ, ਵਧੀਆ ਚੱਲਦਾ ਜੀ, ਵਧੀਆ ਚੱਲਦਾ।
ਇਲਾਕੇ ਦਾ ਬਹੁਤ।
ਉੱਥੇ ਤਾਂ ਗਏ ਆ।
ਉੱਥੇ ਪ੍ਰਧਾਨ ਜੀ 6000 ਲੀਟਰ ਡੀਜ਼ਲ ਦੇ ਆਏ, ਤਾਰ ਤੂਰ ਵਾਸਤੇ, ਜੰਗਲ ਵਾਸਤੇ 2 ਲੱਖ ਰੁਪਏ ਕੈਸ਼ ਦੇ ਆਏ।
ਠੀਕ ਹੈ ਜੀ।
ਹੋਰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ ਉੱਥੇ, ਜਦੇ ਪ੍ਰਧਾਨ ਜੀ ਵੱਲੋਂ ਪੁੱਛਦਾ ਕਰਿਆ ਜਾਊਗਾ।
ਠੀਕ ਹੈ ਜੀ।
ਬੋਲੇ ਸੋਨਿਹਾ।
ਯਾਰ, ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਜਿਵੇਂ ਤੁਸੀਂ ਜੂਝੇ ਹੋ, ਮਤਲਬ ਕਿਸੇ ਆਹ ਚੀਜ਼ ਕਿਸੇ ਹੋਰ ਸੂਬੇ 'ਚ ਹੁੰਦੀ ਨਾ, ਉਹਨੇ ਡੁੱਬ ਡੱਬ ਜਾਣਾ ਸੀ।
ਸਹੀ ਗੱਲ ਹੈ ਜੀ, ਸਹੀ ਗੱਲ।
ਆਹ ਤਾਂ ਆਪਣੀ ਜਿਹੜੀ ਖਾਲਸਾ ਕੌਮ ਦੀ ਜਿਹੜੀ ਸਪਿਰਿਟ ਹੈ। ਬਿਲਕੁਲ ਬਿਲਕੁਲ। ਦੇਖੋ, ਨਾ ਸੈਂਟਰ ਨੇ ਹੈਲਪ ਕੀਤਾ, ਨਾ ਸੂਬੇ ਨੇ ਕੀਤਾ, ਆਹ ਤਾਂ ਲੋਕਾਂ ਨੇ ਆਪਣੇ ਆਪ ਨੂੰ।
ਸ਼ਹੀਦਾਂ ਦੀ ਧਰਤੀ ਹੈ ਜੀ ਬਹੁਤ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਕਹਿ ਰਹੇ ਹੋ? ਕੀ ਕਹਿ ਰਹੇ ਹੋ?
ਅਸੀਂ ਤਾਂ ਆਪ ਸਭ ਨੂੰ ਰਿਕੁਐਸਟ ਕਰਦੇ ਹਾਂ ਵੀ ਜਿਹੜੀਆਂ ਆਪਣੀਆਂ ਖੇਤਰੀ ਪਾਰਟੀਆਂ ਨੇ, ਉਹਨਾਂ ਬਿਨਾਂ ਆਪਣੀ ਕੋਈ ਨਹੀਂ ਸਾਰ ਲੈ ਸਕਦਾ ਜੀ। ਖਾਸ ਕਰਕੇ ਜੀ ਤੁਹਾਡਾ ਬਹੁਤ ਧੰਨਵਾਦ ਹੈ ਜੀ।
ਆਪਣਾ ਇਲਾਕਾ ਠੀਕ ਹੈ ਜੀ ਉੱਧਰ?
ਯਾਰ, ਹੁਣ ਨਾ ਘੱਗਰ ਦਾ ਪਾਣੀ, ਹਾਂਜੀ, ਹੁਣ ਸਾਡੇ ਉਧਰ ਸੰਗਰੂਰ ਸਾਈਡ ਤੇ ਹੁਣ ਮਾਰ ਕਰ ਰਿਹਾ। ਮੈਂ ਹੁਣ ਚੱਲਿਆ ਉਧਰ।
ਠੀਕ ਹੈ ਜੀ।
ਮੈਂ ਉਧਰ ਸੰਗਰੂਰ ਮੁਨਕ ਉਧਰ ਚੱਲਿਆ ਉੱਥੇ।
ਚਲੋ, ਸਿਆਸਤ ਦੀ ਗੱਲ, ਪ੍ਰਧਾਨ, ਸੁਣੋ, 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 ਸੁਣੋ।
ਨਹੀਂ ਨਹੀਂ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਆਪ
ਮਹਾਰਾਜ, ਲਾ ਲਓ, ਪਬਲਿਕ ਇਕੱਠੀ ਹੈ।
ਆਜੋ, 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 ਉਧਰ ਲਾ ਲਾ।
ਆਜੋ, ਆਜੋ, ਆਜੋ।
ਇੱਥੇ ਕੋਈ
ਪਬਲਿਕ ਇਲਾਕਾ ਹੀ। ਬਾਦਲ ਸਾਹਿਬ, ਆ ਲਓ ਜੀ, ਲਓ ਜੀ, ਥੋੜਾ ਜਿਹਾ। ਹਾਂਜੀ, ਠੀਕ
ਠੀਕ ਹੈ, ਸਾਰਾ ਕੁਝ ਫਿਲਹਾਲ ਤੁਹਾਡੇ ਦਰਸ਼ਨ ਹੋ ਗਏ ਜੀ, ਫੁੱਲ ਵਰਗੇ ਆ ਜੀ।
ਬਹੁਤ ਵਧੀਆ ਚੱਲ ਰਿਹਾ ਜੀ। ਨਾ, ਵਧੀਆ ਚੱਲਦਾ ਜੀ, ਵਧੀਆ ਚੱਲਦਾ।
ਉੱਥੇ ਤਾਂ ਦੇ
ਉੱਥੇ ਪ੍ਰਧਾਨ ਜੀ 6000 ਲੀਟਰ ਡੀਜ਼ਲ ਦੇ ਆਏ, ਤਾਰ ਤੂਰ ਵਾਸਤੇ, ਜੰਗਲ ਵਾਸਤੇ 2 ਲੱਖ ਰੁਪਏ ਕੈਸ਼ ਦੇ ਆਏ।
ਠੀਕ ਹੈ ਜੀ।
ਹੋਰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ।